ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਭਾਲਟਾ। ਦੋ ਭਾਲਟੇ ਪੈਂਦੇ ਆ ਅਸਲ ਵਿੱਚ ਸਾਡੇ ਬਜੀਦ ਪਿੰਡ ਦੇ ਨਾਲ, ਛੋਟਾ ਭਾਲਟਾ ਤੇ ਵੱਡੇ ਭਾਲਟਾ। ਸੋ ਭਾਜੀ ਹੁਣੀ ਭਾਲਟੇ ਤੋਂ ਤੇ ਮੈਲਬੌਰਨ ਦੀ ਧਰਤੀ ਤੇ ਆ ਕੇ ਵਸੇ ਹੋਏ ਆ, ਇੱਕ ਦਹਾਕੇ ਤੋਂ ਜ਼ਿਆਦਾ ਟਾਈਮ ਹੋ ਗਿਆ। ਸੋ ਭਾਜੀ ਉਹਨਾਂ ਦਾ ਸਵਾਗਤ ਆ ਸਾਡੀ ਵੀਡੀਓ ਦੇ ਵਿੱਚ। ਭਾਜੀ, ਪਹਿਲਾਂ ਤਾਂ ਆਪ ਜੀ ਨੂੰ ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ thank you ਤੁਹਾਡਾ ਭਾਜੀ। ਤੁਸੀਂ ਨਿਊਜ਼ੀਲੈਂਡ ਦੀ ਧਰਤੀ ਤੋਂ ਤੁਸੀਂ ਮੈਲਬਰਨ ਆਏ, ਤੁਹਾਨੂੰ ਮੋਸਟ welcome ਭਾਜੀ, ਬਹੁਤ ਬਹੁਤ।
Thank you ਭਾਜੀ। ਸੋ ਭਾਜੀ ਦੱਸੋ ਕਿ ਆਪਾਂ ਪਹਿਲੀ ਵਾਰ ਕਦੋਂ ਉਹ ਟਾਈਮ ਸੀਗਾ ਜਿੱਦਾਂ ਤੁਸੀਂ ਇੱਥੇ ਮੈਲਬੌਰਨ ਚ ਆਏ, ਜਿੱਦਾਂ ਪਹਿਲੀ ਵਾਰ ਮੈਲਬੌਰਨ ਚ ਆਏ ਮੈਨੂੰ ਲੱਗਦਾ ਨਾ?
ਪਹਿਲਾਂ ਭਾਜੀ ਮੈਂ 2009 ਤੋਂ 2011 ਤੱਕ ਇੰਗਲੈਂਡ ਰਿਹਾ ਜੀ।
ਅੱਛਾ ਜੀ।
ਉੱਥੇ ਗਿਆ ਸੀ ਜਿੱਦਾਂ ਵਰਕਿੰਗ ਹੋਲੀਡੇ ਮੇਕਰ ਵੀਜ਼ੇ 'ਤੇ। ਤੇ ਉਸ ਤੋਂ ਬਾਅਦ ਫਿਰ ਇੰਡੀਆ ਚਲੇ ਗਿਆ ਸੀ, ਫਿਰ ਇੰਡੀਆ ਤੋਂ ਦੁਬਾਰਾ 2014 ਚ ਆਏ ਹਾਂ ਜੀ ਅਸੀਂ। ਪਹਿਲਾਂ ਇੱਥੇ ਮੈਲਬਰਨ ਹੀ ਆਏ ਹਾਂ ਪਹਿਲਾਂ।
ਪਹਿਲਾਂ ਮੈਲਬੌਰਨ ਆਏ ਤੁਸੀਂ, ਠੀਕ ਆ ਭਾਜੀ।
ਹਾਂਜੀ ਹਾਂਜੀ।
ਤੇ 2014 ਦੇ ਵਿੱਚ ਜਦ ਆਪਾਂ ਇੱਥੇ ਆਏ ਸੀਗੇ ਭਾਜੀ, ਉਸ ਟਾਈਮ ਆਪਾਂ ਕਿਹੜੇ ਕੰਮ ਵਗੈਰਾ ਜਿੱਦਾਂ ਇੱਥੇ ਸਟਾਰਟਿੰਗ ਦੇ ਵਿੱਚ ਕਿਹੜੇ ਕੰਮ ਤੁਹਾਨੂੰ ਮਿਲੇ ਸਟਾਰਟਿੰਗ ਦੇ ਵਿੱਚ ਜਿੱਦਾਂ ਆਪਾਂ ਆਉਂਦੇ ਆ?
ਹਾਂਜੀ, ਸਟਾਰਟਿੰਗ 'ਚ ਭਾਜੀ ਪਹਿਲਾਂ ਮੈਂ ਇੱਥੇ ਆਪਣੇ ਕੋਬਰਗ 'ਚ ਆ, ਨਾਰਥ ਕੋਬਰਗ, ਮੌਂਜਾ ਕਾਰ ਵਾਸ਼, ਉੱਥੇ ਕੀਤਾ ਕੰਮ ਕਾਫੀ ਟਾਈਮ।
ਜੀ।
ਅਤੇ ਉਸ ਤੋਂ ਬਾਅਦ ਵਿੱਚ ਫਿਰ ਮੈਨੂੰ ਪੈਸੀਫਿਕ ਫੈਕਟਰੀ ਹੈ ਇੱਥੇ ਥੋਮਸਟਾਊਨ 'ਚ ਪੈਂਦੀ ਆ, ਉੱਥੇ ਮੈਂ ਨੀਅਰਲੀ 7 ਸਾਲ ਕੰਮ ਕੀਤਾ ਉੱਥੇ।
ਅੱਛਾ ਜੀ। ਸੋ ਉਹ ਕੰਮ ਦਾ ਕਿੱਦਾਂ ਐਕਸਪੀਰੀਅੰਸ ਸੀਗਾ ਕਿੱਦਾਂ ਆਪ ਜੀ ਨੂੰ ਕਿ
ਹਾਂਜੀ ਹਾਂਜੀ। ਨਹੀਂ ਭਾਜੀ, ਜਦੋਂ ਆਪਾਂ ਇੰਡੀਆ ਤੋਂ ਆਉਂਦੇ ਹਾਂ, ਆਪਣੇ ਸਾਰਾ ਕੁਛ ਨਵਾਂ ਹੁੰਦਾ ਅਤੇ ਆਪਾਂ ਦੇਖ ਦੇਖ ਕੇ ਸਿੱਖਦੇ ਹਾਂ ਸਾਰਾ ਕੁਛ।
ਜੀ। ਓ
ਇੱਦਾਂ ਹੀ ਉੱਥੇ ਮੈਨੂੰ ਇੱਕ ਸਾਡੇ ਏਰੀਏ ਦਾ ਬੰਗਾ ਸ਼ਹਿਰ ਤੋਂ ਮੁੰਡਾ ਮਿਲਿਆ ਸੀ ਕਾਰ ਵਾਸ਼ 'ਤੇ, ਅਤੇ ਫਿਰ ਉਹਨਾਂ ਨੇ ਬੜੀ ਹੈਲਪ ਕੀਤੀ ਆਪਣੀ।
ਜੀ ਭਾਜੀ।
ਇੱਥੇ ਫੈਕਟਰੀ 'ਚ ਆਪਣੇ ਸਾਰੇ ਪੰਜਾਬੀ ਭਰਾ ਸੀ, ਉਹਨਾਂ ਨੇ ਸਾਰਾ ਕੁਝ ਦੱਸਿਆ ਮੈਨੂੰ A ਤੋਂ Z ਤੱਕ ਸਾਰਾ ਕੰਮ, ਅਤੇ ਡੇ ਬਾਈ ਡੇ ਫਿਰ ਆਪਾਂ ਨੂੰ ਸਾਰਾ ਪਤਾ ਲੱਗਦਾ ਗਿਆ, ਫਿਰ ਇੱਦਾਂ ਚੱਲਦਾ ਰਿਹਾ ਸਾਰਾ ਕੁਛ।
ਜੀ ਭਾਜੀ।
ਹਾਂਜੀ
ਸੋ ਉੱਥੇ ਭਾਜੀ ਪਿੰਡ ਵਿੱਚ ਜਿੱਦਾਂ ਕਿ ਕਿਹੜਾ ਕਿੱਤਾ ਸੀਗਾ ਜਿਹੜਾ ਤੁਸੀਂ ਕਰਦੇ ਸੀਗੇ ਤੇ ਕਿਹੜੇ ਸਕੂਲ ਤੋਂ ਪੜ੍ਹੇ, ਜਿੱਦਾਂ ਉਹ ਵੀ ਥੋੜ੍ਹਾ ਜਿਹਾ ਆਪਾਂ ਦੱਸ ਦਈਏ ਜਿੱਦਾਂ ਆਪਣੇ ਸਰੋਤਿਆਂ ਨੂੰ।
ਹਾਂਜੀ। ਪੜ੍ਹਾਈ ਤਾਂ ਭਾਜੀ ਅਸੀਂ ਪਿੰਡ ਦੇ ਜਿੱਦਾਂ government senior secondary school Bharata Kalan ਤੋਂ ਹੀ ਕੀਤੀ ਮੈਂ।
ਜੀ।
ਉਸ ਤੋਂ ਬਾਅਦ ਵਿੱਚ ਫਿਰ ਅਸੀਂ RK area college ਚਲ ਗਿਆ ਸੀ ਮੈਂ ਨਵਾਂ ਸ਼ਹਿਰ, ਅਤੇ ਕਿੱਤਾ ਆਪਣਾ ਖੇਤੀਬਾੜੀ ਦਾ ਰਿਹਾ ਪਹਿਲਾਂ ਤੋਂ ਹੀ।
ਜੀ। ਜੀ।
ਹਾਂਜੀ, ਅਤੇ ਖੇਤੀਬਾੜੀ ਕਰਦੇ ਰਹੇ ਹਾਂ ਜੀ, ਹੁਣ ਵੀ ਇੰਡੀਆ ਉਹੀ ਕੰਮ ਚੱਲਦਾ ਆਪਣਾ।
ਅੱਛਾ ਜੀ। ਸੋ ਇਹ ਚੀਜ਼ ਨਹੀਂ ਸੋਚੀ ਭਾਜੀ ਜਿੱਦਾਂ ਆਪਾਂ ਉੱਥੇ ਖੇਤੀਬਾੜੀ ਕਰਦੇ ਹਾਂ ਤੇ ਇੱਥੇ ਵੀ ਆ ਕੇ ਆਪਾਂ ਉਹੀ ਕੰਮ ਦੇ ਅੱਗੇ ਜਿੱਦਾਂ ਵੱਧ ਜਾਈਏ, ਉਹ ਕੰਮ ਨੂੰ ਲੈ ਕੇ ਅੱਗੇ ਚੱਲੀਏ?
ਹਾਂਜੀ, ਦਿਲ ਤਾਂ ਬੜਾ ਕਰਦਾ, ਉਹ ਆਪਣਾ ਹੁਣ ਸ਼ੌਂਕ ਆ ਉਹ ਇੱਕ, ਅਤੇ ਪਰ ਉਹਦੇ ਲਈ ਆਪਾਂ ਨੂੰ ਥੋੜ੍ਹਾ ਇਹ ਸਬਰਬ ਤੋਂ ਥੋੜ੍ਹਾ ਬਾਹਰ ਜਾਣਾ ਪੈਣਾ ਫਿਰ, ਤਾਂ ਕਰਕੇ ਜਿਹੜਾ ਫਾਰਮਿੰਗ ਏਰੀਆ ਆ ਉਹ ਇੱਥੋਂ ਬਹਿਰਵੀ ਸ਼ੈਪਟਨ, ਇੱਥੋਂ ਸ਼ੈਪਟਨ ਤਕਰੀਬਨ 1.5 ਘੰਟੇ ਡਰਾਈਵ 'ਤੇ ਆ।
ਜੀ। ਜੀ।
ਫਿਰ ਉਹਦੇ ਨਾਲ ਫਿਰ ਮੈਂ ਤਾਂ ਕੰਮ ਕਰ ਸਕਦਾ, ਪਰ ਫਿਰ ਗਾਹਾਂ ਫੈਮਿਲੀ ਦਾ ਔਖਾ ਹੋ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ।
ਫੈਮਿਲੀ ਦਾ ਵਰਕ ਡਿਫਰੈਂਟ ਆ।
ਨਿਆਣੇ ਦਾ ਸਕੂਲ ਇੱਥੇ ਲੋਕਲ ਆ, ਚਲੋ ਸਕੂਲ ਤਾਂ ਉੱਧਰ ਵੀ ਹੈਗੇ ਆ, ਪਰ ਵਾਈਫ ਦੀ ਜੋਬ ਕਰਕੇ ਫਿਰ ਮੈਂ ਜਿੱਦਾਂ ਆਪਾਂ ਨੂੰ ਇੱਥੇ ਰਹਿਣਾ ਪਿਆ।
ਜੀ। ਜੀ।
ਹਾਂਜੀ ਹਾਂਜੀ।
ਓਕੇ। ਸੋ ਭਾਜੀ ਫੈਮਿਲੀ ਦੇ ਵਿੱਚ ਆਪਣੇ ਇਹ ਕਿਹੜੇ ਕਿਹੜੇ ਮੈਂਬਰ ਜਿੱਦਾਂ ਪਿੰਡ ਕੋਈ ਹੈਗੇ ਆ ਹੁਣ ਇਸ ਟਾਈਮ?
ਹਾਂਜੀ, ਸਾਡੀ ਜੁਆਇੰਟ ਫੈਮਿਲੀ ਆ ਭਾਜੀ। ਇੱਥੇ ਤਾਂ ਅਸੀਂ ਤਕਰੀਬਨ ਮੈਂ, ਮੇਰੀ ਵਾਈਫ ਅਤੇ ਦੋ ਬੱਚੇ ਹੀ ਆ ਜਿੱਦਾਂ।
ਜੀ।
ਬਾਕੀ ਫੈਮਿਲੀ ਤਾਂ ਆਪਣੀ ਇੱਥੇ ਬਹੁਤ ਆ, ਜਿਨ੍ਹਾਂ ਨਾਲ ਆਪਣਾ ਪਿਆਰ ਬਣ ਜਾਂਦਾ ਅਤੇ ਉਹ ਗਾਹਾਂ ਫੈਮਿਲੀ ਪਰਿਵਾਰ ਬਹੁਤ ਬੜਾ ਹੋ ਗਿਆ ਹੁਣ ਆਪਣਾ ਇੱਥੇ।
ਜੀ। ਜੀ।
ਪਰ ਇੰਡੀਆ, ਹਾਂਜੀ, ਸਾਰੀ ਸਾਡੀ ਫਿਰ ਬਾਕੀ ਫੈਮਿਲੀ ਸਾਰੀ ਇੰਡੀਆ ਹੀ ਹੈ ਜੀ।
ਸਟਿਲ ਮਿਸ ਕਰਦੇ ਆ?
ਮੇਰੇ ਹਾਂਜੀ ਫਾਦਰ ਸਾਹਿਬ, ਹਾਂਜੀ, ਉਹ ਤਾਂ ਹਰ ਦਿਨ ਮਿਸ ਕਰਦੇ ਆ ਜੀ ਇੰਡੀਆ ਦੀ ਫੈਮਿਲੀ ਨੂੰ ਤਾਂ, ਅਤੇ ਟਰਾਈ ਕਰਦੇ ਹਾਂ ਜਿੰਨੀ ਜਲਦੀ ਉੱਥੇ ਆਪਾਂ ਜਾਈਏ, ਅਤੇ ਪਰ ਕੁਛ ਇੱਥੇ ਦੀਆਂ ਮਜਬੂਰੀਆਂ ਹੁੰਦੀਆਂ ਪਰਦੇਸਾਂ ਦੀਆਂ, ਉਹਦੇ ਕਰਕੇ ਫਿਰ ਟਾਈਮ ਕੱਢਣਾ ਥੋੜ੍ਹਾ ਔਖਾ ਹੁੰਦਾ ਗਾਹਾਂ ਗਾਹਾਂ।
ਜੀ। ਜੀ ਭਾਜੀ।
ਪਰ ਪੂਰੀ ਕੋਸ਼ਿਸ਼ ਆ ਵੀ ਜਿੰਨੀ ਜਲਦੀ ਹੋ ਸਕਦਾ ਆਪਾਂ ਉੱਥੇ ਜਾਈਏ, ਪਿੰਡ ਆਪਣੇ ਫੈਮਿਲੀ ਨੂੰ ਮਿਲੀਏ, ਆਪਣੇ ਸਾਰੇ ਪਿੰਡ ਵਾਲੇ ਬੰਦੇ ਨੂੰ ਮਿਲੀਏ, ਆਪਣੇ ਏਰੀਏ ਦੇ ਬੰਦੇ ਨੂੰ ਮਿਲੀਏ ਜਾ ਕੇ, ਆਪਣੇ ਦੇਸ਼ ਨੂੰ ਜਾਈਏ।
ਜੀ ਭਾਜੀ। ਜੀ। ਸੋ ਬਚਪਨ ਦੇ ਭਾਜੀ ਕਿਹੜੇ ਯਾਰ ਦੋਸਤ ਇੱਦਾਂ ਦੇ ਸੀਗੇ ਜਿਹੜੇ ਹਜੇ ਤੱਕ ਵੀ ਭੁੱਲਦੇ ਨਹੀਂ ਪਏ?
ਹਾਂਜੀ। ਹਾਂਜੀ, ਬਚਪਨ ਦੇ ਭਾਜੀ ਯਾਰ ਦੋਸਤ ਕੁਛ ਤਾਂ ਇੰਡੀਆ ਹੀ ਆ ਹੁਣ, ਅਤੇ ਜ਼ਿਆਦਾਤਰ ਬਾਹਰ ਚਲੇ ਗਏ ਜੀ।
ਹਾਂਜੀ।
ਅਤੇ ਕੋਈ ਇੰਗਲੈਂਡ 'ਚ ਆ, ਕੋਈ ਅਮਰੀਕਾ ਆ ਜੀ, ਕੋਈ ਸਪੇਨ ਆ, ਕੋਈ ਇਟਲੀ, ਨੋਰਮਲੀ ਕਿਤੇ ਕਿਤੇ ਕੈਨੇਡਾ 'ਚ ਵੀ ਚਲੇ ਗਏ ਮੁੰਡੇ, ਅਤੇ ਇੱਦਾਂ ਕਿਤੇ ਕਿਤੇ ਆ।
ਅੱਛਾ। ਅੱਛਾ ਜੀ।
ਹੁਣ ਚਲੋ ਬਹੁਤ ਕੁਛ ਸੋਸ਼ਲ ਮੀਡੀਆ ਚੱਲ ਪਿਆ, ਫੇਸਬੁੱਕ ਆ ਗਈ, WhatsApp ਆ ਗਈ, ਕਿਤੇ ਕਿਤੇ ਇੱਦਾਂ ਗੱਲ ਹੋ ਜਾਂਦੀ ਹੈ ਉਹਨਾਂ ਨਾਲ, ਪਰ ਬਹੁਤ ਘੱਟ ਆ, ਸਾਰੇ ਬੰਦੇ ਬਿਜ਼ੀ ਅੱਜ ਕੱਲ੍ਹ।
ਜੀ ਭਾਜੀ। ਜੀ। ਸੋ ਕਿਹੜਾ ਇੱਕ ਇੱਦਾਂ ਦਾ ਬੈਸਟ ਫਰੈਂਡ ਸੀਗਾ ਕਿ ਜਿਹੜਾ ਤੁਹਾਨੂੰ ਅਜੇ ਤੱਕ ਵੀ ਉਹਨਾਂ ਦਾ ਕੋਈ ਇੱਦਾਂ ਦਾ ਵਾਕਿਆ ਉਹਨਾਂ ਨੇ ਕੀਤਾ ਹੋਵੇ ਕਿ ਭੁੱਲਦਾ ਨਹੀਂ ਪਿਆ ਕੋਈ?
ਹਾਂਜੀ ਹਾਂਜੀ। ਬੈਸਟ ਫਰੈਂਡ ਸਾਰੇ ਭਾਜੀ ਤਕਰੀਬਨ ਜਿੰਨੇ ਵੀ ਆਪਣੇ ਮੇਰੇ ਸਰਕਲ ਦੇ ਮੁੰਡੇ ਆ, ਸਾਰੇ ਬੈਸਟ ਫਰੈਂਡ ਹੀ ਆ ਜੀ, ਅਤੇ ਸਾਰੇ ਚੰਗੇ ਸੀਗੇ, ਵਧੀਆ ਸੀਗੇ, ਪੜ੍ਹਨ ਲਿਖਣ ਵਾਲੇ ਸੀ।
ਜੀ।
ਕੁਛ ਸਾਡੇ ਨਾਲੋਂ ਵਧੀਆ ਸੀ ਪੜ੍ਹਾਈ 'ਚ, ਉਹ ਵਧੀਆ ਜੋਬਾਂ 'ਤੇ ਲੱਗ ਗਏ, ਅਤੇ ਕੁਛ ਸਾਡੇ ਵਾਂਗੂ ਜਿੱਦਾਂ ਮੇਰੇ ਵਰਗੇ, ਉਹ ਫਿਰ ਇੱਦਾਂ ਬਾਹਰਲੀਆਂ ਕੰਟਰੀ ਜਿਹੜਾ ਵੀ ਉਹਨਾਂ ਨੂੰ ਜਿਹੜਾ ਕੰਮ ਮਿਲਿਆ ਉਹ ਕਰ ਰਹੇ ਆ।
ਜੀ।
ਅਤੇ ਵਧੀਆ ਸੀ ਸਰਕਲ ਸਾਰਾ, ਵਧੀਆ ਸੀ, ਚੰਗੀ ਸਿੱਖਿਆ ਦੇਣ ਵਾਲੇ ਸੀ ਮੁੰਡੇ।
ਜੀ।
ਨੋਰਮਲੀ ਕੋਈ ਗਲਤ ਸੰਗਤ ਵਾਲਾ ਮੁੰਡਾ ਨਹੀਂ, ਪਹਿਲਾਂ ਤੋਂ ਹੀ ਮੇਰਾ ਬੈਸਟ ਫਰੈਂਡ ਰਿਹਾ, ਜਿੱਦਾਂ ਵਧੀਆ ਸੰਗਤ ਵਾਲੇ ਮੁੰਡੇ ਰਹੇ ਸਾਰੇ।
ਜੀ ਭਾਜੀ। ਸੋ ਦੇਖੋ, ਬਾਕੀ ਕਹਿੰਦੇ ਕਿ ਅੱਜ ਕੱਲ੍ਹ ਕਹਿੰਦੇ ਕਿ ਯਾਰ ਘੱਟ ਬਣਾਓ, ਬਟ ਭਾਜੀ ਉਹਨਾਂ ਦੇ ਜਿੰਨੇ ਵੀ ਯਾਰ ਸੀਗੇ ਸਾਰੇ ਭਾਜੀ ਦੇ ਬੈਸਟ ਫਰੈਂਡ ਆ। ਨਹੀਂ ਤਾਂ ਕੋਈ ਕਹਿ ਦਿੰਦਾ ਕਿ ਨਹੀਂ ਮੇਰਾ ਉਹ ਬੈਸਟ ਫਰੈਂਡ ਆ, ਉਹ ਬੈਸਟ ਫਰੈਂਡ ਆ, ਇੱਦਾਂ ਦੀ ਕੋਈ ਗੱਲ ਨਹੀਂ, ਭਾਜੀ ਉਹਨਾਂ ਦੇ ਸਾਰੇ ਹੀ ਬੈਸਟ ਫਰੈਂਡ ਆ।
ਹਾਂਜੀ ਹਾਂਜੀ।
ਸੋ ਕਿਉਂਕਿ ਉਹਦਾ ਕਾਰਨ ਇਹ ਕਿ ਭਾਜੀ ਆਪ ਬਹੁਤ ਜ਼ਿਆਦਾ ਬੈਸਟ ਵਾ, ਇਸ ਕਰਕੇ ਭਾਜੀ ਉਹਨਾਂ ਨੂੰ ਸਾਰੇ ਬੈਸਟ ਫਰੈਂਡ ਲੱਗਦੇ ਆ।
ਅਤੇ
ਅਤੇ ਭਾਜੀ ਫਿਰ ਇੰਨਾ ਟਾਈਮ ਜਿੱਦਾਂ ਫੈਮਿਲੀ ਤੋਂ ਹੁਣ ਤੁਸੀਂ ਦੂਰ ਰਹਿੰਦੇ ਆ ਇੱਥੇ, ਅਤੇ ਕੋਈ ਇੱਦਾਂ ਪਿੰਡ, ਕੋਈ ਪਿੰਡ ਦੀ ਕੋਈ ਇੱਦਾਂ ਦੀ ਕੋਈ ਚੀਜ਼ ਮਿਸ ਕਰਦੇ ਹੋਣ ਜਿੱਦਾਂ ਇੱਥੇ?
ਹਾਂਜੀ ਹਾਂਜੀ, ਮਿਸ ਤਾਂ ਕਰਦੇ ਹਾਂ। ਪਹਿਲਾਂ ਤਾਂ ਆਪਣੇ ਘਰ ਨੂੰ ਕਰਦੇ ਹਾਂ ਜੀ, ਆਪਣੇ ਪਰਿਵਾਰ ਨੂੰ ਕਰਦੇ ਹਾਂ, ਫਿਰ ਪਿੰਡ ਨੂੰ ਮਿਸ ਕਰਦੇ ਹਾਂ। ਪਹਿਲਾਂ ਜਦੋਂ ਖੇਤੀਬਾੜੀ ਕਰਦੇ ਸੀ, ਸਾਨੂੰ ਉਹ ਕੰਮ ਮਜ਼ਬੂਰੀ ਲਈ ਲੱਗਦਾ ਸੀ ਵੀ ਅਸੀਂ ਮਜ਼ਬੂਰੀ ਬਸ ਕਰ ਰਹੇ ਹਾਂ, ਪਰ ਜਦੋਂ ਜ਼ਿੰਮੇਵਾਰੀਆਂ ਸਾਡੇ 'ਤੇ ਪਈਆਂ, ਫਿਰ ਸਾਨੂੰ ਪਤਾ ਲੱਗਿਆ ਇੱਥੇ ਆ ਕੇ, ਮੈਨੂੰ ਖਾਸ ਤੌਰ 'ਤੇ ਮੈਨੂੰ ਕਿਸੇ ਦਾ ਮੈਨੂੰ ਪਤਾ ਨਹੀਂ ਵੀ ਆਪਣਾ ਦੇਸ਼ ਆਪਣਾ ਹੀ ਆ, ਆਪਣਾ ਕੰਮਕਾਰ ਆਪਣਾ ਹੀ ਆ।
ਜੀ।
ਉਹ ਛੱਡਿਆ ਅਸੀਂ, ਆਪਣਾ ਪਿੰਡ ਛੱਡਿਆ, ਘਰ ਛੱਡਿਆ, ਆਪਣਾ ਦੇਸ਼ ਛੱਡਿਆ। ਹੁਣ ਇੱਥੇ ਆ ਕੇ ਅਸੀਂ ਜੋਬਾਂ ਕਰ ਰਹੇ ਹਾਂ, ਪਰ ਮਿਸ ਕਰਦੇ ਹਾਂ ਜਿਹੜਾ ਆਪਣੇ ਖੇਤਾਂ 'ਚ ਕੰਮ ਕਰਦੇ ਹੁੰਦੇ ਸੀ ਆਪ, ਅਤੇ ਉਹ ਚੀਜ਼ਾਂ ਉਸ ਟਾਈਮ ਉਹ ਮਜਬੂਰੀ ਲੱਗਦੀਆਂ ਸੀ, ਹੁਣ ਉਹ ਸ਼ੌਂਕ ਕਰਦਾ ਸ਼ੌਂਕ ਬਣ ਗਿਆ ਵੀ ਉਹੀ ਕੰਮ ਹੋਵੇ, ਉਹੀ ਕਰੀਏ।
ਸ਼ੌਕ ਹੋ ਗਿਆ। ਜੀ।
ਪਰ ਹੁਣ ਅਸੀਂ ਇੱਥੇ ਸੈਟਲ ਹੋ ਗਏ ਹਾਂ ਨਾ ਕੰਟਰੀਆਂ 'ਚ, ਅਤੇ ਉੱਥੇ ਜਾ ਕੇ ਜਿੰਨਾ ਟਾਈਮ ਜਾਈਦਾ ਉਨਾ ਟਾਈਮ ਹੀ ਉਹ ਆਪਾਂ ਸ਼ੌਂਕ ਪੂਰਾ ਕਰ ਸਕਦੇ ਹਾਂ ਜਾ ਕੇ। ਦਿਲ ਕਰਦਾ ਟਰੈਕਟਰ ਚਲਾਈਏ, ਆਪਣਾ ਖੇਤਾਂ 'ਚ ਕੰਮ ਕਰੀਏ। ਕਣਕ ਨੂੰ ਪਾਣੀ ਲਾਉਂਦੇ ਹੁੰਦੇ ਸੀ, ਝੋਨਾ ਦੀ ਵੱਟਾਂ ਲਿੱਪਦੇ ਸੀ, ਤੂੜੀ ਦੇ ਕੁੱਬ ਤੱਕ ਵੀ ਬੰਨੇ, ਸਟਾਰਟਿੰਗ ਦੀ ਜੇ ਗੱਲ ਕਰੀਏ, ਹੁਣ ਤਾਂ ਸਮਾਂ ਚੇਂਜ ਹੋ ਗਿਆ।
ਜੀ।
ਉਸ ਟਾਈਮ ਤਾਂ ਪਹਿਲਾਂ ਦਿੱਬ ਵੱਢਦੇ ਸੀ, ਫਿਰ ਬੇੜਾਂ ਪੱਟੀਆਂ, ਫਿਰ ਭਰੀਆਂ ਬੰਨੀਆਂ ਅਤੇ ਤੂੜੀ ਦੇ ਕੁੱਪ ਬੰਨ੍ਹਦੇ ਹੁੰਦੇ ਸੀ।
ਓ।
ਅੱਜ ਕੱਲ੍ਹ ਤਾਂ ਸਾਰਾ ਕੁਛ ਚੇਂਜ ਹੋ ਗਿਆ। ਇੱਕ ਦਿਨ 'ਚ ਆਉਂਦੀ ਕੰਪੈਨ, ਉਹ ਤੋਂ ਬਾਅਦ ਤੂੜੀ ਬਣ ਜਾਂਦੀ ਆ, ਤੂੜੀ ਲਈ ਸ਼ੈੱਡਾਂ ਬਣੀਆਂ ਹੋਈਆਂ। ਹੁਣ ਥੋੜ੍ਹਾ ਕੰਮ ਸੌਖਾ ਆਪਾਂ ਕਹਿ ਸਕਦੇ ਹਾਂ ਇੰਡੀਆ 'ਚ, ਇੰਨਾ ਔਖਾ ਨਹੀਂ ਹੈਗਾ। ਉਹ ਪਹਿਲੇ ਟਾਈਮ ਥੋੜ੍ਹੇ ਜਿਹੇ ਔਖੇ ਸੀਗੇ ਜਿੱਦਾਂ, ਹੁਣ ਤਾਂ ਸੇਮ ਇੱਕੋ ਹੀ ਚੀਜ਼ ਸਾਰਾ ਕੁਛ ਕਰੀ ਜਾਂਦੀ ਆ। ਰੋਟਾਵੇਟਰ ਆ ਗਿਆ, ਉਹੀ ਉਹਨੇ ਕਣਕ ਬੀਜ ਹੋਈ ਜਾਂਦੀ ਨੇ। ਪਹਿਲਾਂ ਕਣਕ ਲਈ ਵਾਹਣਾ ਪੈਂਦਾ ਸੀਗਾ, ਫਿਰ ਤਵੀਆਂ ਨਾਲ ਦੋਹਰ ਪਾਓ, ਫਿਰ ਸੁਹਾਗਾ ਫੇਰੋ, ਫਿਰ ਡਰਿੱਲ ਕਰੋ। ਪਰ ਹੁਣ ਮਿੰਟਾਂ ਦੀ ਗੇਮ ਰਹਿ ਗਈ ਅਸਲ 'ਚ।
ਜੀ।
ਪਰ ਇਹ ਆ ਵੀ ਚਲੋ ਮੌਸਮ ਸਾਫ਼ ਰਹੇ ਜਦੋਂ ਜ਼ਿਮੀਂਦਾਰ ਨੇ ਫਸਲ ਸਾਂਭਣੀ ਆ, ਅਤੇ ਫਿਰ ਸਾਰਾ ਕੁਛ ਠੀਕ ਆ।
ਜੀ ਭਾਜੀ।
ਹਾਂਜੀ।
ਸੋ ਇਹ ਗੱਲਬਾਤ ਚੱਲਦੀ ਪਈ ਭਾਈ, ਪਿੰਡ ਜਿਹਦਾ ਭਾਲਟੇ ਦੋ ਆ, ਦੋ ਭਾਲਟੇ ਆ, ਛੋਟੇ ਵਾਲਾ ਕਿ ਵੱਡਾ ਵਾਲਾ ਵੀ ਦਾ?
ਹਾਂਜੀ, ਨਹੀਂ, ਆਪਣਾ ਬੜਾ ਭਾਲਟਾ ਜੀ, Bharata kala. ਹਾਂਜੀ ਹਾਂਜੀ, ਛੋਟਾ ਭਾਲਟਾ ਵੀ ਕੋਲੇ ਹੀ ਆ, 1.5-2 ਕਿਲੋਮੀਟਰ 'ਤੇ ਹੀ ਆ, ਅਤੇ ਆਪਣਾ ਪਿੰਡ ਬੜਾ ਭਾਲਟਾ ਜੀ, Bharata kala.
Bharata kala ਆ ਵੀ ਦਾ। ਜੀ ਭਾਜੀ।
ਹਾਂਜੀ।
ਸੋ ਇਸ ਟਾਈਮ ਜਿਹੜੀ ਉੱਥੇ ਮੌਜੂਦਾ ਜਿੱਦਾਂ ਕਹਿ ਲਓ ਕਿ ਕਮੇਟੀ ਵਗੈਰਾ ਕੁਛ ਵੀ ਹੈਗੀ, ਉਹਨਾਂ ਨੂੰ ਕੁਛ ਕਹਿਣਾ ਚਾਹੁੰਦੇ ਆ ਜਿੱਦਾਂ ਨੌਜਵਾਨ ਸਭਾ ਨੂੰ?
ਹਾਂਜੀ, ਕਮੇਟੀਆਂ ਨੌਜਵਾਨ ਸਭਾ ਸਮਝਦਾਰ ਹੈ ਜੀ ਸਾਡੇ ਨਾਲੋਂ ਜ਼ਿਆਦਾ, ਉੱਥੇ ਵਧੀਆ ਕੰਮ ਕਾਰ ਚਲਾ ਰਹੇ ਆ ਉਹ। ਅਤੇ ਹੁਣ ਵੀ ਤੁਸੀਂ ਦੇਖਿਆ ਹੋਣਾ ਬਹੁਤ ਹੜ੍ਹਾਂ ਦਾ ਮਾਰਿਆ ਆਪਣੇ ਪੰਜਾਬ ਨੂੰ, ਕਈ ਪਿੰਡਾਂ ਨੂੰ। ਮੈਂ ਦੇਖਦਾ ਹੁੰਦਾ ਸੋਸ਼ਲ ਮੀਡੀਆ 'ਤੇ ਮੁੰਡੇ ਡੇ ਨਾਈਟ ਸੇਵਾ ਕਰ ਰਹੇ ਆ, ਅਤੇ ਨਾ ਉੱਥੇ ਕੋਈ ਲੰਗਰ ਦੀ ਤੋਟ ਆ, ਨਾ ਕੋਈ ਪੈਸੇ ਦੀ ਆ।
ਜੀ।
ਅਤੇ ਸਾਰੇ ਮੁੰਡੇ, ਜਿਹਨਾਂ ਮੁੰਡਿਆਂ ਨੂੰ ਆਪਾਂ ਕਹਿੰਦੇ ਹਾਂ ਵੀ ਨਹੀਂ ਮੁੰਡੇ ਵਿਹਲੇ ਤੁਰੇ ਫਿਰਦੇ ਆ, ਪਰ ਉਹਨਾਂ ਨੇ ਦਿਖਾ ਤਾ ਆਪਣਾ ਜਜ਼ਬਾ ਵੀ ਅਸੀਂ ਸਾਰਾ ਕੁਛ ਕਰ ਸਕਦੇ ਹਾਂ।
ਹੂੰ।
ਪਾਣੀਆਂ ਨੂੰ ਬੰਨ੍ਹ ਲਾ ਤੇ ਮੁੰਡਿਆਂ ਨੇ ਡੇ ਨਾਈਟ ਸੇਵਾ ਕਰਕੇ, ਅਤੇ ਬਹੁਤ ਵੱਡੀ ਗੱਲ ਆ ਇਹ।
ਜੀ ਭਾਜੀ। ਤੇ ਭਾਜੀ ਆਹ ਹੱਥ 'ਚ ਫੜੀ ਹੋਈ ਇਹ ਕੀ ਕਰਨੀ ਆਪਾਂ?
ਇਹ ਹੁਣ ਭਾਜੀ ਮੰਨ ਲਓ ਜਿਹੜੀ ਜਦੋਂ ਇੰਡੀਆ ਜਾਵਾਂਗੇ ਫਿਰ, ਹੁਣ ਇੰਡੀਆ ਸਾਡੇ ਤੋਂ ਦੂਰ ਆ ਕਾਫੀ, ਇਹ ਸ਼ੌਂਕ ਇੱਥੇ ਹੀ ਪੂਰੇ ਕਰ ਲਈਦੇ ਅਸੀਂ।
ਹਾਂ। ਹੋ ਹੋ ਹੋ, ਤਿੱਲੇ ਵਾਲੀ ਜੁੱਤੀ ਤੇ ਨਾਲ ਆਹ
ਹਾਂਜੀ ਹਾਂਜੀ। ਅਤੇ ਮਨ ਨੂੰ ਸਮਝਾ ਲਈਦਾ ਵੀ ਕੁੜਤਾ ਪਜਾਮਾ ਪਾ ਕੇ, ਇੱਦਾਂ ਦੀ ਜੁੱਤੀ ਪਾ ਕੇ ਅਤੇ ਖੂੰਡਾ ਹੱਥ 'ਚ ਫੜ ਕੇ ਇੱਥੇ ਹੀ ਜੇ ਤੁਹਾਨੂੰ ਫਰੀ ਟਾਈਮ ਮਿਲਦਾ ਤਾਂ ਆਪਣਾ ਸ਼ੌਂਕ ਪੂਰਾ ਕਰ ਲਓ।
ਹੂੰ। ਹਾਂ, ਸਹੀ ਗੱਲ ਆ ਭਾਜੀ।
ਹਾਂਜੀ ਹਾਂਜੀ।
ਤੇ ਹੋਰ ਭਾਈ ਕੋਈ ਇੱਦਾਂ ਦੀ ਚੀਜ਼ ਸੋਚਦੇ ਹੋ ਮਨ 'ਚ ਕਿ ਆਪਾਂ ਹੋਰ 5 ਸਾਲਾਂ ਨੂੰ ਜਾ ਕੇ ਪਿੰਡ 'ਚ ਆਹ ਚੀਜ਼ ਕਰ ਸਕਦੇ ਹਾਂ ਜਾਂ ਕਰਾਂਗੇ, ਜਾਂ ਆਪਾਂ ਸੋਚਦੇ ਕਿ ਆਪਣੇ ਜਿਹੜੇ ਉੱਥੇ ਰਹਿੰਦੇ ਆ ਬੰਦੇ ਅਤੇ ਆਪਣੇ ਪਿੰਡ ਦੇ, ਅਤੇ ਉਹਨਾਂ ਨੂੰ ਇਹ ਚੀਜ਼ ਕਰਨੀ ਚਾਹੀਦੀ ਆ?
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਭਾਜੀ। ਜਿੱਦਾਂ ਹੁਣ ਪਹਿਲੀ ਗੱਲ ਤਾਂ ਮੈਂ ਰਿਕੁਐਸਟ ਹੀ ਕਰੂੰਗਾ ਹੱਥ ਜੋੜ ਕੇ ਵੀ ਨਸ਼ਿਆਂ ਤੋਂ ਦੂਰ ਰਹੇ ਅੱਜ ਕੱਲ੍ਹ ਦੀ ਜਨਰੇਸ਼ਨ, ਅਤੇ ਨਸ਼ੇ ਛੱਡ ਕੇ ਚੰਗੀਆਂ ਚੀਜ਼ਾਂ ਖਾਓ ਜਿਹੜੀਆਂ ਤੁਹਾਡੀ ਬਾਡੀ ਨੂੰ ਠੀਕ ਆ। ਅਤੇ ਜਦੋਂ ਸਰੀਰ ਦੀ ਤੰਦਰੁਸਤੀ ਆ, ਸਾਰਾ ਕੁਛ ਹੀ ਆ। ਬਾਕੀ ਪਿੰਡ 'ਚ ਜੇ ਕੁਛ ਵੀ ਅਸੀਂ ਕਰ ਸਕਦੇ ਹਾਂ ਤਾਂ ਕਿਸੇ ਲਈ ਵੀ ਅਸੀਂ ਹਰ ਟਾਈਮ ਹਾਜ਼ਰ ਹਾਂ। ਕੋਈ ਵੀ ਬੰਦਾ ਉੱਥੇ ਕੁਛ ਕਰਨਾ ਚਾਹੁੰਦਾ ਬੈਸਟ ਅਤੇ ਬੈਟਰ ਆ ਵੀ ਖੇਡਾਂ ਨਾਲ ਜੁੜਨ ਨਿਆਣੇ, ਸਿਹਤ ਠੀਕ ਰੱਖਣ ਆਪਣੀ, ਪੜ੍ਹਾਈ ਕਰਨ, ਗਲਤ ਕੰਮਾਂ ਤੋਂ ਬਚਣ ਜਿੰਨਾ ਬਚ ਹੁੰਦਾ।
ਜੀ ਭਾਜੀ।
ਹਾਂਜੀ, ਅਸੀਂ ਹਾਜ਼ਰ ਹਾਂ ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਲੋੜ ਆ ਪੰਜਾਬ 'ਚ, ਆਪਣੇ ਪਿੰਡ 'ਚ, ਆਪਣੇ ਸ਼ਹਿਰ 'ਚ, ਅਸੀਂ ਹਾਜ਼ਰ ਹਾਂ ਹਰ ਟਾਈਮ ਜਿੰਨੇ ਜੋਗੇ ਹੈਗੇ ਆ।
ਜੀ ਭਾਜੀ। ਸੋ ਬਹੁਤ ਵੱਡੀ ਗੱਲ ਆ ਭਾਜੀ ਹੁਣੀ ਪੂਰੀ, ਮਤਲਬ ਕਿ ਆਪ ਜੀ ਨੂੰ ਸਪੋਰਟ ਕਰੂਗੇ ਜੇ ਤੁਹਾਨੂੰ ਕੋਈ ਇੱਦਾਂ ਦੀ ਵੀ ਕੋਈ ਚੀਜ਼ 'ਤੇ ਮਤਲਬ ਫਾਈਨੈਂਸ਼ੀਅਲ ਹੁੰਦਾ ਨਾ ਕਿ ਜਿੱਦਾਂ ਕੋਈ ਨਿਆਣਾ ਵਧੀਆ ਪੜ੍ਹਦਾ ਆ ਜਾਂ ਕਿ ਉਹਨਾਂ ਨੂੰ ਪੜ੍ਹਾਈ ਦੇ ਜਿੱਦਾਂ ਉਹਨੂੰ ਫੀਸ ਵਗੈਰਾ ਦੀ ਪ੍ਰੋਬਲਮ ਆ ਰਹੀ ਆ, ਅਤੇ ਉਹ ਵੀ ਭਾਜੀ ਹੁਣੀ ਹੈਗੇ ਆ, ਯੋਗਦਾਨ ਪਾਉਗੇ ਤੁਹਾਡੀ ਫੀਸ ਦੇ ਵਿੱਚ, ਤੁਹਾਡੇ ਮਤਲਬ ਹੈਲਪ ਕਰੂਗੇ, ਬਟ ਸਹੀ ਦਿਸ਼ਾ ਦੇ ਵਿੱਚ ਉਹ ਵਾਲਾ ਜਿਹੜਾ ਕਾਰਜ ਹੋਵੇ ਤਾਂ ਠੀਕ ਆ।
ਹਾਂਜੀ
ਸੋ ਨਾਲ ਦੇ ਨਾਲ ਭਾਜੀ ਤੁਸੀਂ ਇਹ ਵੀ ਇੱਕ ਚੀਜ਼ ਦੱਸੋ, ਜਿੱਦਾਂ ਕਿ ਜਿਹੜੇ ਹੁਣ ਰੁੱਖ ਬਹੁਤ ਵੱਡੇ ਵੱਢੀ ਜਾਂਦੇ ਜਿੱਦਾਂ ਰੁੱਖ।
ਹਾਂਜੀ, ਉਹ ਥੋੜ੍ਹਾ ਉਹ ਤਾਂ ਬੜਾ ਨੁਕਸਾਨ ਹੈ ਉਸ ਚੀਜ਼ ਦਾ। ਰੁੱਖ ਵੱਢ ਰਹੇ ਹਾਂ ਆਪਾਂ, ਮੁੜ ਕੇ ਫਿਰ ਆਪਾਂ ਕਹਿ ਰਹੇ ਹਾਂ ਵੀ ਵੈਦਰ ਨਹੀਂ ਠੀਕ ਹੈਗਾ। ਜਦੋਂ ਰੁੱਖ ਹੀ ਵੱਢਤਾ ਫਿਰ ਆਪਾਂ ਕਿੱਥੋਂ ਛਾਂ ਲਵਾਂਗੇ? ਅਤੇ ਰੁੱਖ ਦਾ ਤਾਂ ਨਹੀਂ ਵੱਢਣੇ ਚਾਹੀਦੇ, ਉਹ ਤਾਂ ਜਿੰਨੇ ਲੱਗ ਜਾਣ ਉਨਾ ਫਾਇਦਾ ਹੀ ਆ, ਹਰਿਆਲੀ ਰਹਿੰਦੀ ਆ, ਤੁਹਾਨੂੰ ਪਤਾ ਹੀ ਆ, ਉਨਾ ਮੌਸਮ ਵੀ ਸਹੀ ਰਹਿੰਦਾ ਅਤੇ ਵੈਸੇ ਵੀ ਆਕਸੀਜਨ ਸਹੀ ਦਿੰਦੇ ਆ ਆਪਾਂ ਨੂੰ।
ਜੀ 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 ਭਾਜੀ, ਜੀ ਭਾਜੀ।
ਰੁੱਖਾਂ ਤੋਂ ਨਹੀਂ ਵੱਢਣਾ ਚਾਹੀਦਾ। ਹਾਂਜੀ, ਇੰਨਾ ਪਰਹੇਜ਼ ਹੋ ਜਾਵੇ।
ਸੋ ਭਾਜੀ ਆਹ ਸਟਾਈਲ ਪੱਗ ਦਾ ਕਿੱਦਾਂ?
ਪੱਗ ਤਾਂ ਭਾਜੀ ਹੁਣ ਬਸ ਸਮਝ ਲਓ ਵੀ ਥੋੜ੍ਹੇ ਟਾਈਮ ਮਿਲਿਆ, ਫਟਾਫਟ ਬੰਨੀ ਮੈਂ। ਮੈਂ ਕਿਹਾ ਭਾਜੀ ਹੁਣੀ ਆ ਰਹੇ ਆ ਅਤੇ ਕਿਉਂ ਨਹੀਂ ਆਪਾਂ ਪੱਗ ਬੰਨ੍ਹ ਕੇ ਗੱਲਬਾਤ ਕਰੀਏ।
ਹਾਂਜੀ, ਸ਼ੌਕ ਪੰਜਾਬੀਆਂ ਦੇ ਨਾ, ਟਰਬਨਸ ਬੋਏ।
ਹਾਂਜੀ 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 ਹਾਂਜੀ। ਪੱਗ ਪੱਗ ਹੀ ਆ ਭਾਜੀ, ਫਿਰ ਵੀ ਰੋਹਬ ਆ ਪੱਗ ਨਾਲ ਬੰਦੇ ਦਾ, ਹੈ ਨਾ, ਸ਼ਾਨ ਹੈ ਆਪਣੀ।
ਸ਼ਾਨ ਆ ਭਾਜੀ, ਸਹੀ ਆ
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਸੀਂ ਇੰਡੀਆ ਲੈ ਗਏ, ਇੰਡੀਆ ਦੀਆਂ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਬੜਾ ਮਨ ਖੁਸ਼ ਹੋ ਗਿਆ।
ਜੀ ਭਾਜੀ। ਬਚਪਨ ਦੀ ਕੋਈ ਇੱਦਾਂ ਦੀ ਚੀਜ਼ ਦੱਸੋ ਬਚਪਨ ਦੀ ਕਿ ਜਿਹੜੀ ਤੁਹਾਨੂੰ ਹਜੇ ਵੀ ਭੁੱਲਦੀ ਨਾ ਹੋਵੇ।
ਬਚਪਨ ਤਾਂ ਭਾਜੀ ਭੁੱਲਦਾ ਨਹੀਂ ਹੁੰਦਾ ਕਦੀ ਵੀ ਕਿਸੇ ਵੀ ਬੰਦੇ ਨੂੰ। ਅਤੇ ਬਚਪਨ 'ਚ ਤੁਸੀਂ ਬਿਲਕੁਲ ਸਟ੍ਰੈਸ ਫਰੀ ਹੁੰਦੇ ਆ, ਜਿੱਥੇ ਦਿਲ ਕਰਦਾ ਤੁਸੀਂ ਘੁੰਮ ਫਿਰ ਸਕਦੇ ਆ, ਖੇਡਦੇ ਆ, ਜਿੱਥੇ ਤੁਹਾਡੇ ਕਿਤੇ ਘਰ ਚਲੇ ਗਏ ਉੱਥੇ ਤੁਸੀਂ ਰੋਟੀ ਪਾਣੀ ਛਕ ਲਿਆ। ਅਤੇ ਉਹ ਜਿਹੜੀ ਲਾਈਫ ਹੈ ਉਹ ਵੱਖਰੀ ਹੁੰਦੀ ਆ। ਉਹ ਹੌਲੀ ਹੌਲੀ ਜਦੋਂ ਤੁਸੀਂ ਬੜੇ ਹੋ ਜਾਂਦੇ ਆ, ਫਿਰ ਤੁਹਾਡੇ ਰਿਸਪੋਂਸੀਬਿਲਟੀਆਂ ਪੈ ਜਾਂਦੀਆਂ, ਉਹ ਫਰੀ ਮਾਈਂਡ ਹੁੰਦਾ ਬਚਪਨ।
ਜੀ ਭਾਜੀ।
ਅਤੇ ਬੜੀ ਕੁੱਟ ਖਾਧੀ ਘਰਦਿਆਂ ਤੋਂ ਵੀ, ਕਈ ਵਾਰ ਰਾਤ ਨੂੰ ਖੇਡੀ ਜਾਣਾ ਬਾਹਰ ਘਰ ਤੋਂ।
ਹੂੰ। ਅੱਛਾ, ਤੇ ਕਿੱਦਾਂ ਕੁੱਟਦੇ ਕੌਣ ਜ਼ਿਆਦਾ ਹੁੰਦੇ, ਮੰਮੀ ਕੁੱਟਦੇ ਹੁੰਦੇ ਤੇ ਡੈਡੀ ਹੁਣੀ ਕੁੱਟਦੇ ਹੁੰਦੇ?
ਹਾਂਜੀ, ਮੰਨ ਲਓ ਉੱਦਾਂ ਨਹੀਂ ਕੋਈ ਕੁੱਟਦਾ ਸੀ, ਸਿਰਫ ਉਹਨਾਂ ਦੀਆਂ ਗੱਲਾਂ ਦੀ ਸਾਨੂੰ ਕੁੱਟ ਲੱਗਦੀ ਹੁੰਦੀ, ਜੋ ਉਹਨਾਂ ਨੇ ਕਹਿਣੀ ਆ ਬਾਅਦ 'ਚ ਜਦੋਂ ਘਰ ਆਉਣਾ, ਸਮਝਾਉਣਾ ਵੀ ਤੁਸੀਂ ਇੱਦਾਂ ਨਹੀਂ ਇੱਦਾਂ ਕਰੋ।
ਹਾਂ
ਉਸ ਟਾਈਮ ਉਹ ਗੱਲਾਂ ਚੰਗੀਆਂ ਨਹੀਂ ਸੀ ਲੱਗਦੀਆਂ, ਪਰ ਜਦੋਂ ਉਹ ਰਿਸਪੋਂਸੀਬਿਲਿਟੀ ਸਾਡੇ 'ਤੇ ਪਈ ਤਾਂ ਫਿਰ ਸਾਨੂੰ ਪਤਾ ਲੱਗਿਆ ਵੀ ਨਹੀਂ, ਉਹ ਸਾਰਾ ਕੁਝ ਠੀਕ ਕਹਿੰਦੇ ਸੀ।
ਜੀ। ਅੱਛਾ ਭਾਈ, ਜਿੱਦਾਂ ਤੁਸੀਂ ਸਰਕਾਰੀ ਸਕੂਲੇ ਪੜ੍ਹੇ ਸੀਗੇ ਜਿੱਦਾਂ, ਅਤੇ ਉਸ ਟਾਈਮ ਕਿੰਨੇ ਕੁ ਸਟੂਡੈਂਟ ਸੀਗੇ ਉੱਥੇ, ਬੱਚੇ ਕਿੰਨੇ ਕੁ ਸੀਗੇ ਜਿੱਦਾਂ?
ਹਾਂਜੀ। ਉਸ ਟਾਈਮ ਤਾਂ ਭਾਜੀ ਤਕਰੀਬਨ ਸਾਰੇ ਹੀ, ਕੋਈ ਜ਼ਿਆਦਾਤਰ ਆਲੇ ਦੁਆਲੇ ਦੇ ਪਿੰਡਾਂ ਤੋਂ, ਜਿੱਦਾਂ ਬੜਾ ਭਾਲਟਾ ਹੋ ਗਿਆ, ਖਰਕੂਵਾਲ, ਤਾਜਪੁਰ, ਜਰਾਹ ਮਾਜਰਾ ਅਤੇ ਇੱਧਰ ਆਪਣੇ ਕੰਗ ਪਿੰਡ, ਹੋਰ ਵੀ ਲਾਗੇ ਛਾਗੇ ਦੇ ਕਾਹਲੋਂ, ਦਰਿਆਪੁਰ, ਰਤਨਾਣਾ, ਬੈਰਸਾਲਾ, ਜਿੰਨੇ ਵੀ ਕਾਫੀ ਪਿੰਡ ਆ ਆਪਣੇ, ਜ਼ਿਆਦਾਤਰ ਨਿਆਣੇ ਉੱਥੇ ਹੀ ਪੜ੍ਹਦੇ ਸੀ।
ਜੀ। ਅੱਛਾ, ਭਾਲਟੇ ਆਉਂਦੇ ਹੁੰਦੇ ਸੀ।
ਹਾਂਜੀ ਹਾਂਜੀ। ਅਤੇ ਉਦੋਂ ਇੰਨਾ ਨਹੀਂ ਸੀ ਕਰੇਜ਼ ਜਿੱਦਾਂ ਬਹੁਤਾ ਵੀ ਮੰਨ ਲਓ। ਹਾਂਜੀ ਹਾਂਜੀ, ਆਈਲੈਟ ਦਾ ਜਾਂ ਬਾਹਰ ਬੂਹਰ ਦਾ, ਸਿਰਫ ਉਹ ਪਿੰਡ 'ਚ ਹੀ ਜ਼ਿਆਦਾ ਉਦੋਂ ਪੜ੍ਹਾਈ ਕਰਦੇ ਸੀ।
ਆਈਲੈਟਸ ਕਰਨੀ ਜਾਂ ਬਾਹਰ ਜਾਣਾ।
ਉਦੋਂ ਤਾਂ ਬਹੁਤ ਹੁੰਦੇ ਸੀ ਸਟੂਡੈਂਟ ਉੱਥੇ।
ਜੀ ਭਾਜੀ।
ਹਾਂਜੀ ਹਾਂਜੀ।
ਸੋ ਭਾਈ ਤੁਹਾਡੇ ਜਿੱਦਾਂ ਭਾਲਟੇ ਪਿੰਡ ਦੇ ਵਿੱਚ ਜਿੱਦਾਂ, ਸੋ ਜਦ 47 ਦੇ ਵਿੱਚ ਬਟਵਾਰਾ ਹੋਇਆ ਸੀਗਾ ਤੇ ਉਦੋਂ ਕਿੱਦਾਂ ਫੈਮਲੀਆਂ ਆਈਆਂ ਤੇ ਗਈਆਂ ਵੀ ਕੋਈ ਸੀਗੀਆਂ ਉਸ ਟਾਈਮ ਉੱਥੇ ਪਿੰਡ ਦੇ ਵਿੱਚੋਂ?
ਹਾਂਜੀ ਹਾਂਜੀ, ਉਸ ਟਾਈਮ ਦੀਆਂ ਫੈਮਲੀਆਂ ਸਾਡੇ ਪਿੰਡ 'ਚ ਹੈਗੀਆਂ ਅਜੇ ਵੀ, ਜਿਹੜੀਆਂ ਉਹ ਪਾਕਿਸਤਾਨ ਤੋਂ ਆਈਆਂ, ਅਜੇ ਵੀ ਰਹਿ ਰਹੇ ਆ।
ਅਜੇ ਵੀ ਹੈਗੀਆਂ?
ਹਾਂਜੀ ਹਾਂਜੀ, ਅਤੇ ਕਾਫੀ ਫੈਮਲੀਜ਼ ਆ ਉਹ।
ਅੱਛਾ, ਓਕੇ।
ਹਾਂਜੀ ਹਾਂਜੀ।
ਉਹਨਾਂ ਦਾ ਕੁਛ ਨਾਮ ਵਗੈਰਾ ਵੀ ਹੈਗਾ ਪਤਾ ਕੁਛ ਕਿ ਨਹੀਂ?
ਹਾਂਜੀ ਹਾਂਜੀ, ਉਹਨਾਂ ਦੇ ਮੰਨ ਲਓ ਕਾਫੀ ਫੈਮਲੀਆਂ ਆ ਉਹ ਜਿੱਦਾਂ, ਅਤੇ ਜਿਹੜੀਆਂ ਹਜੇ ਵੀ ਉਹ ਵਧੀਆ ਕੰਮ ਕਾਰ ਕਰ ਰਹੇ ਆ ਉੱਥੇ ਆਪਣੇ ਪਿੰਡ 'ਚ।
ਜੀ, ਮਤਲਬ ਕਿ ਲਹਿੰਦੇ ਪੰਜਾਬ ਤੋਂ ਇੱਥੋਂ ਆਏ ਹੋਏ ਉਸ ਟਾਈਮ ਬਟਵਾਰੇ ਦੇ ਟਾਈਮ ਆਏ ਸੀਗੇ ਨਾ।
ਹਾਂਜੀ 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 ਹਾਂਜੀ।
ਤੇ ਗੁਰੂ ਘਰ ਹੈਗੇ ਜਿੱਦਾਂ ਮਸਜਿਦ ਵਗੈਰਾ ਵੀ ਹੈਗੀਆਂ ਉੱਥੇ?
ਹਾਂਜੀ, ਗੁਰੂ ਘਰ ਸਾਡੇ 'ਚ ਗੁਰਦੁਆਰਾ ਸਾਹਿਬ ਆ ਆਪਣੇ, ਅਤੇ ਇੱਕ ਪਿੰਡ ਦੇ ਸੈਂਟਰ 'ਚ ਵੀ ਹੈਗਾ ਗੁਰਦੁਆਰਾ ਸਾਹਿਬ।
ਅੱਛਾ
ਇੱਕ ਸ਼ਹੀਦ ਸਿੰਘਾਂ ਦੀ ਜਗ੍ਹਾ ਸਾਡੇ, ਅਤੇ ਪਿੰਡ ਤੋਂ ਥੋੜ੍ਹਾ ਬਾਹਰ ਨਿਕਲ ਕੇ, ਅਤੇ ਬੜੀ ਮਾਨਤਾ ਹੈ ਉੱਥੇ ਵੀ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਜੀ। ਜੀ ਭਾਜੀ।
ਹਾਂਜੀ, ਅਤੇ ਮੰਦਰ ਵੀ ਹੈਗੇ ਆ ਪਿੰਡ 'ਚ ਅਤੇ ਆਪਣੇ ਇੱਕ ਮੰਦਰ ਵੀ ਆ।
ਸੋ ਜੀ ਭਾਜੀ। ਸੋ ਕਿੰਨਾ ਕੁ ਵੱਡਾ ਹੈ ਭਾਜੀ ਪਿੰਡ, ਮਤਲਬ ਕਿੰਨੇ ਕੁ ਉੱਥੇ ਫੈਮਿਲੀ ਜਿੱਦਾਂ ਘਰ ਵਗੈਰਾ ਕਿੰਨੇ ਕੁ ਹੈਗੇ ਆ ਜੇ ਆਪਾਂ ਗਿਣਤੀ ਦੇ?
ਆਈਡੀਆ ਮੈਨੂੰ ਲੱਗਦਾ 1200-1400 ਵੋਟ ਹੋਣੀ ਆ ਜੀ।
ਇੰਨੇ ਇੰਨਾ ਹੈਗਾ ਵੱਡਾ?
ਹਾਂਜੀ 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 ਹਾਂਜੀ, ਬੜਾ ਪਿੰਡ ਆ।
ਜੀ।
ਹਾਂਜੀ ਹਾਂਜੀ, ਤਾਂ ਗਾਹਾਂ ਗਾਹਾਂ ਵੱਧ ਰਿਹਾ ਜਿੱਦਾਂ ਕਾਫੀ।
ਜੀ ਭਾਜੀ।
ਅਤੇ ਅੱਡਾ ਵੀ ਪਹਿਲਾਂ ਤਾਂ ਕੋਈ ਗਿਣਵੀਂ ਚੁਣਵੀਆਂ ਸ਼ੋਪਾਂ ਸੀਆਂ ਉੱਥੇ, ਹੁਣ ਤਾਂ ਤਕਰੀਬਨ ਸਾਰੀ ਸਹੂਲਤ ਹੈਗੀ ਆ ਪਿੰਡ 'ਚ।
ਤੇ ਕੰਗਾ ਤੇ ਆਪਣਾ ਭਾਲਟਾ ਦੇ ਨਾਲ ਪਹਿਲਾਂ ਰਹੋ ਇਕੱਠੇ ਇੱਕੋ ਲਾਈਨ 'ਚ ਲੱਗ ਜਾਂਦੇ ਨੇ ਸਾਰੇ?
ਹਾਂਜੀ ਹਾਂਜੀ, ਕੰਗ ਅਤੇ ਉਹ ਤੋਂ ਬਾਅਦ ਭਾਲਟਾ ਖੁਰਦ ਰਾਹੋਂ, ਉਹ ਦੂਸਰਾ ਛੋਟਾ ਭਾਲਟਾ ਆ ਜਾਂਦਾ ਜੀ।
ਉਹ ਭਾਲਟਾ ਤੋਂ
ਜਿਹੜਾ ਆਪਣਾ ਪਿੰਡ ਆ ਬੜਾ ਭਾਲਟਾ, ਇਹ ਰਾਹੋਂ ਰੋਡ 'ਤੇ ਆ ਸਿੱਧਾ।
ਜੀ।
ਹਾਂਜੀ ਹਾਂਜੀ, ਰਾਹੋਂ ਕਾਹਲੋਂ ਅਤੇ ਉਸ ਤੋਂ ਬਾਅਦ ਫਿਰ ਸੋਰੀ, ਬੜਾ ਭਾਲਟਾ ਕਾਹਲੋਂ ਪਿੰਡਾਂ ਦਾ ਰਸਤੇ 'ਚ, ਫਿਰ ਆਪਾਂ ਸਿੱਧਾ ਰਾਹੋਂ।
ਜੀ ਭਾਜੀ।
ਹਾਂਜੀ ਹਾਂਜੀ।
ਸੋ ਵਧੀਆ ਗੱਲ ਆ ਭਾਜੀ ਉਹਨਾਂ ਦੇ। ਹੁਣ ਜਿੱਦਾਂ ਜੇ ਤੁਸੀਂ ਉੱਧਰ ਨੂੰ ਜਾਓਗੇ ਤਾਂ ਭਾਜੀ ਉਹਨਾਂ ਦਾ ਪਿੰਡ ਜ਼ਰੂਰ ਦੇਖ ਕੇ ਆਇਓ, ਜਿਹੜੇ ਲੋਕਲ ਬੰਦੇ ਉੱਧਰ, ਲੋਕਲ ਬੰਦੇ ਵੈਸੇ ਜਾਂਦੇ ਹੁੰਦੇ ਆ ਪਿੰਡਾਂ 'ਚ, ਜੇ ਕੋਈ ਬੰਦਾ ਉੱਥੋਂ ਲੰਘਦਾ ਦੂਰ ਨੇੜਿਓਂ ਤਾਂ ਜਾ ਕੇ ਦੇਖ ਕੇ ਆਇਓ।
ਹਾਂਜੀ ਹਾਂਜੀ।
ਕਿਹੜੀ ਭਾਜੀ ਕੋਈ ਇੱਦਾਂ ਦੀ ਚੀਜ਼ ਹੈਗੀ ਆ ਜਿਹੜੇ ਪਿੰਡ ਦੇ ਨਾਂ 'ਤੇ ਜਿੱਦਾਂ ਮਸ਼ਹੂਰ ਆ ਕੁਛ, ਜਾਂ ਕੋਈ ਸਭਾ ਲੱਗਦੀ ਹੋਵੇ, ਜਾਂ ਮਤਲਬ ਸੋਰੀ ਸਭਾ ਨਹੀਂ, ਕੋਈ ਮੇਲਾ ਵਗੈਰਾ ਲੱਗਦਾ ਹੋਵੇ ਪਿੰਡ ਦੇ ਵਿੱਚ, ਛਿੰਝ ਵਗੈਰਾ ਪੈਂਦੀ,
ਹਾਂਜੀ, ਸਾਡੇ ਪਿੰਡ 'ਚ ਜਦੋਂ ਸਾਡੇ ਪਿੰਡ 'ਚ ਛਿੰਝ ਵੀ ਮਸ਼ਹੂਰ ਆ ਜੀ, ਛਿੰਝ ਵੀ ਪੈਂਦੀ ਆ, ਗੁੱਗਾ ਯਾਰ ਪੀਰ ਦੀ ਜਗ੍ਹਾ ਹੈਗੀ ਆ। ਹੁਣ ਪਿੱਛੇ ਜਿਹੇ ਛਿੰਝ ਪਈ ਸੀ ਉੱਥੇ। ਅਤੇ ਸਾਡੇ ਪਿੰਡ ਰੋਜ਼ਾ ਪੀਰ ਬਾਬਾ ਹਾਜੀ ਸਾਹਿਬ ਜੀ, ਅਤੇ ਉਹਨਾਂ ਦੀ ਹੈਗੀ ਆ ਜਗ੍ਹਾ, ਅਤੇ ਉੱਥੇ ਹਰ ਸਾਲ ਮੇਲਾ ਲੱਗਦਾ ਬਹੁਤ ਭਾਰਾ।
ਦਰਗਾਹ ਹੈਗੀ ਆ ਜੀ। ਅਤੇ ਜਿੱਦਾਂ ਕੰਗਾਂ ਦੇ ਪਿੰਡ ਦੇ ਵਿੱਚ ਭਾਜੀ ਉੱਥੇ ਵੀ ਲੱਗਦਾ ਕਾਫੀ ਜ਼ਿਆਦਾ ਸ਼ੌਂਕ ਆ, ਬੋਲਦ ਵਗੈਰਾ ਦੜਾਉਂਦੇ ਆ ਜਿੱਦਾਂ, ਅਤੇ ਉੱਦਾਂ ਭਾਲਟੇ ਦੇ ਵਿੱਚ ਵੀ ਇੱਦਾਂ ਬੋਲਦ ਵਗੈਰਾ ਦੜਾਉਂਦੇ ਆ?
ਹਾਂਜੀ ਹਾਂਜੀ। ਭਾਲਟੇ 'ਚ ਬਹੁਤ ਤਾਂ ਨਹੀਂ ਹੈਗਾ, ਉੱਦਾਂ ਸ਼ੌਂਕ ਆ ਬੰਦਿਆਂ ਨੂੰ, ਉੱਦਾਂ ਰੱਖੇ ਹੋਏ ਆ ਕਈਆਂ ਨੇ ਆਪਣੇ ਸ਼ੌਂਕ ਲਈ। ਪਰ ਉੱਦਾਂ ਤਕਰੀਬਨ ਨਿਆਣੇ ਸਾਰੀਆਂ ਗੇਮਾਂ ਤਕਰੀਬਨ, ਵਾਲੀਬਾਲ ਵੀ ਖੇਡਦੇ ਆ, ਕ੍ਰਿਕਟ ਵੀ ਖੇਡਦੇ ਆ, ਫੁੱਟਬਾਲ ਵੀ ਖੇਡਦੇ ਆ ਉੱਥੇ।
ਅੱਛਾ ਜੀ।
ਹਾਂਜੀ ਹਾਂਜੀ।
ਜੀ। ਸੋ ਕੋਈ ਭਾਜੀ ਇੱਦਾਂ ਦਾ ਕੋਈ ਮੈਸੇਜ ਦੇਣਾ ਹੋਵੇ ਕੋਈ ਉੱਥੇ ਦੇ ਮੌਜੂਦਾ ਸਰਪੰਚ ਨੂੰ, ਸਰਪੰਚ ਸਾਹਿਬ ਉਹਨਾਂ ਨੂੰ?
ਹਾਂਜੀ, ਬਹੁਤ ਵਧੀਆ ਜੀ। ਪਹਿਲਾਂ ਤੋਂ ਹੀ ਤਕਰੀਬਨ ਸਾਡੇ ਪਿੰਡ ਦੇ ਜਿੰਨੀਆਂ ਵੀ ਪੰਚਾਇਤਾਂ ਹੁਣ ਤੱਕ ਆਈਆਂ, ਉਹ ਸਾਰਿਆਂ ਨੇ ਵਧੀਆ ਕੰਮ ਕਾਰ ਕੀਤੇ ਆ ਪਿੰਡ ਦੇ, ਚਾਹੇ ਕੋਈ ਪਿੰਡ ਦੀ ਸਫਾਈ ਲਈ ਹੋਵੇ। ਅਤੇ ਹੁਣ ਵੀ ਜਿਹੜੇ ਸਾਡੇ ਬਾਈ ਜੀ ਹੋਣੀ ਸਰਪੰਚ ਬਣੇ ਆ, ਬਹੁਤ ਵਧੀਆ ਸਾਰਾ ਕੁਛ ਕਰ ਰਹੇ ਆ ਉਹ, ਅਤੇ ਵਧੀਆ ਨਿਆਣਿਆਂ ਨੂੰ ਚੰਗੇ ਪਾਸੇ ਲਾਉਣ, ਵਧੀਆ ਗਰਾਊਂਡਾਂ ਹੋਣ ਸਾਡੇ ਪਿੰਡ 'ਚ, ਹੋਰ ਵੀ ਜ਼ਿਆਦਾ ਤਰੱਕੀ ਹੋਵੇ। ਅਸੀਂ ਤਾਂ ਇੱਕ ਰਿਕੁਐਸਟ ਹੀ ਕਰਦੇ ਹਾਂ, ਇਹ ਅਰਦਾਸ ਹੀ ਕਰਦੇ ਹਾਂ ਵੀ ਨਿਆਣੇ ਚੰਗੇ ਪਾਸੇ ਲੱਗਣ, ਨਸ਼ਿਆਂ ਤੋਂ ਦੂਰ ਰਹਿਣ ਅਤੇ ਗੇਮਾਂ ਨਾਲ ਜੁੜਨ।
ਜੀ ਜੀ ਭਾਈ, ਸੋ ਭਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭਾਈ, ਆਪ ਜੀ ਨੇ ਟਾਈਮ ਦਿੱਤਾ
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
ਜੀ ਭਾਈ, thank you ਭਾਜੀ।
ਹਾਂਜੀ, thank you ਜੀ,
ਸੋ ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਕਰ ਦਿਓ, ਤੇ ਆਪਣਾ ਟਾਈਮ ਦੇਣ ਵਾਸਤੇ ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।
thank you ਜੀ, ਸਤਿ ਸ਼੍ਰੀ ਅਕਾਲ।